ਅੱਛਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਜਾਣਦੇ ਆ ਗੁਰੂ ਕੀ ਰਸੋਈ ਦੇ ਵੱਲੋਂ ਜੋ ਤੀਸਰੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਸਨ, ਜੋ 13 ਤਰੀਕ ਤੋਂ ਸ਼ੁਰੂ ਹੋ ਕੇ ਅੱਜ 17 ਤਰੀਕ ਜੋ ਆਖਰੀ ਦਿਨ ਸੀ, ਜਿਸ ਦੇ ਵਿੱਚ ਲਗਭਗ ਪੂਰੇ ਹੀ ਪੰਜਾਬ ਤੋਂ ਹਰ ਇੱਕ ਜ਼ਿਲ੍ਹੇ ਤੋਂ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਬੱਚਿਆਂ ਦੀ ਪਰਫਾਰਮੈਂਸ ਜੋ ਸਾਡੀ ਸੋਚ ਸੀ ਉਹ ਤੋਂ ਵੀ ਕਿਤੇ ਵੱਧ ਕੇ ਬੱਚਿਆਂ ਨੇ ਆਪਣੀ ਪਰਫਾਰਮੈਂਸ ਦਿੱਤੀ। ਮਨ ਨੂੰ ਬੜੀ ਇੱਕ ਖੁਸ਼ੀ ਹੁੰਦੀ ਆ, ਕਿਉਂਕਿ ਜਿਹੜਾ ਸਾਡੇ ਪੰਜਾਬ ਤੇ ਹਮੇਸ਼ਾ ਟੈਗ ਲੱਗਦਾ ਨਸ਼ੇ ਦਾ ਕਿ ਪੰਜਾਬ ਦੀ ਜਵਾਨੀ ਨਸ਼ੇ ਵੱਲ ਚਲੇ ਗਈ ਆ, ਪਰ ਜਦੋਂ ਆਪਾਂ ਇਹਨਾਂ ਬੱਚਿਆਂ ਨੂੰ ਦੇਖਦੇ ਆ ਤੇ ਉੱਥੇ ਇਹ ਵੀ ਮਹਿਸੂਸ ਹੁੰਦਾ ਕਿ ਇਕੱਲੀ ਆਪਾਂ ਇੱਕ ਪੱਖ ਨਾ ਦੇਖੀਏ, ਦੂਜੇ ਆਪਾਂ ਇਹਨਾਂ ਬੱਚਿਆਂ ਨੂੰ ਵੀ ਦੇਖੀਏ, ਕਿੰਨੀ ਮਿਹਨਤ ਕਰਕੇ, ਕਿੰਨੀ ਤਿਆਰੀ ਕਰਕੇ ਇਹ ਬੱਚੇ ਜਿਹੜੇ ਆ ਅੱਗੇ ਆਉਂਦੇ ਆ। ਤੇ ਬੜੀ ਖੁਸ਼ੀ ਹੁੰਦੀ ਆ ਕਿਉਂਕਿ ਉਸ ਮੁਕਾਬਲੇ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਦਿਲ ਖਿੱਚਵਾਂ ਸੀਗਾ ਕਿ 5 ਲੱਖ ਦਾ ਪ੍ਰਾਈਜ਼ ਕਿਸ ਬੱਚੇ ਨੂੰ ਦੇਣਾ ਆ। ਉਸ ਦੇ ਲਈ ਜੋ ਸ਼ਰਤਾਂ ਸੀਗੀਆਂ ਕਿ ਜਿਹੜਾ ਬੱਚਾ ਚਾਰੇ ਮੁਕਾਬਲੇ ਗੁਰਬਾਣੀ ਕੰਠ, ਗੁਰਬਾਣੀ ਕੀਰਤਨ ਤੇ ਕਵਿਸ਼ਰੀ ਤੇ ਸਵਾਲ ਜਵਾਬ ਦੇ ਵਿੱਚ ਪਾਰਟਿਸਿਪੇਟ ਕਰਕੇ ਬੈਸਟ ਰਹੂਗਾ, ਉਹਦੇ ਲਈ 5 ਲੱਖ ਦਾ ਜਿਹੜਾ ਪ੍ਰਾਈਜ਼ ਆ ਰੱਖਿਆ ਗਿਆ ਸੀ। ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੀ ਇਹ ਛੋਟੀ ਭੈਣ ਜਿਹਨੇ ਉਹ 5 ਲੱਖ ਵਾਲੇ ਇਨਾਮ ਦੇ ਉੱਤੇ ਬਾਜੀ ਮਾਰੀ ਆ। ਤੇ ਜੇ ਆਪਾਂ ਗੱਲ ਕਰੀਏ ਵੀ ਇੱਕ ਹੋਰ ਖੁਸ਼ੀ ਵਾਲੀ ਗੱਲ ਵੀ ਆ ਕਿ ਇਹ ਭੈਣ, ਪਰ ਉਸ ਜੱਜਮੈਂਟ ਦੇ ਵਿੱਚ ਉਸ ਚੀਜ਼ ਦਾ ਨੂੰ ਬਿਲਕੁਲ ਵੀ ਇਨਵੋਲਵ ਨਹੀਂ ਕੀਤਾ ਗਿਆ। ਪਰ ਹੁਣ ਭੈਣ ਸਾਨੂੰ ਦੱਸਦੀ ਹੈ ਕਿ ਭੈਣ ਇੱਕ ਗ੍ਰੰਥੀ ਸਿੰਘ ਦੀ ਬੇਟੀ ਆ, ਇਹਦੇ ਪਿਤਾ ਜੀ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਆ ਤੇ ਇਹਦੇ ਨਾਲ ਇਹਦੇ ਭੈਣ ਦੇ ਮਾਤਾ ਜੀ ਹੋਣੀ ਆ, ਦੱਸਦੇ ਕਿ ਕਿੰਨੀ ਉਹਨੇ ਮਿਹਨਤ ਕਰਵਾਈ ਆ। ਤੇ ਉਹਦੇ ਨਾਲ ਇਹ ਵੀ ਦੱਸਦੇ ਆ ਕਿ ਮਨਜੋਤ ਭਾ ਵੀ ਆਪਣਾ ਘਰ ਵੀ ਹੈ ਨਹੀਂ, ਹੈ ਨਾ, ਤੇ ਘਰ ਵੀ ਹੈ ਨਹੀਂ।
ਘਰ ਵੀ ਮੈਨੂੰ
ਤੇ ਮਹਾਰਾਜ ਨੇ ਇਹਨਾਂ ਦੀ ਮਿਹਨਤ ਦੇ ਨਾਲ ਨਾਲ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਬਿਲਕੁਲ ਸਹੀ ਜਗ੍ਹਾ ਤੇ ਇਹ ਪ੍ਰਾਈਜ਼ ਕੱਢਿਆ ਤੇ ਬੜੀ ਮਨ ਨੂੰ ਖੁਸ਼ੀ ਵੀ ਹੁੰਦੀ ਆ ਕਿ ਇਹ ਸਹੀ ਜਗ੍ਹਾ ਤੇ ਪ੍ਰਾਈਜ਼ ਵੀ ਗਿਆ ਕਿ ਬੱਚਿਆਂ ਦੀ ਮਿਹਨਤ ਜਿਹੜਾ ਉਹਦਾ ਮੁੱਲ ਵੀ ਪਿਆ। ਪਰ ਜੇ ਆਪਾਂ ਗੱਲ ਕਰੀਏ ਲੱਖਾਂ ਦੀ, ਚਾਹੇ 5 ਲੱਖ ਦੇ ਪ੍ਰਾਈਜ਼ ਦੀ ਗੱਲ ਕਰ ਲਈਏ, ਬਾਕੀ ਮੁਕਾਬਲਿਆਂ ਦੇ ਵਿੱਚ ਜਿਹੜੇ ਲੱਖ, 50,000, 25,000, ਪੈਸਾ ਮਨਜੋਤ ਭਾਈ ਪੈਸਾ ਨਹੀਂ ਬਹੁਤ ਕੁਝ ਹੈਗਾ, ਪਰ ਆਪਣਾ ਮੇਨ ਮੋਟਿਵ ਤਾਂ ਇਹੀ ਆ ਕਿ ਆਪਾਂ ਬੱਚਿਆਂ ਨੂੰ ਸਿੱਧੇ ਰਸਤੇ ਪਾ ਸਕੀਏ, ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਗੁਰੂ ਦੇ ਨਾਲ ਜੋੜ ਸਕੀਏ, ਹਨਾ। ਤੇ ਅੱਜ ਜੋ ਸਾਨੂੰ ਮੈਸੇਜ ਮਿਲ ਰਿਹਾ ਬਹੁਤ ਵਧੀਆ। ਬਾਕੀ ਮਨਜੋਤ ਭਾਈ, ਤੁਸੀਂ ਹੁਣ ਹੋਰ ਸੰਗਤ ਵੀ ਵਿਚਰੇ ਆ ਨਾ, ਤੁਸੀਂ ਦੱਸ ਸਕਦੇ ਵੀ ਕਿੱਦਾਂ ਰਿਹਾ?
ਤਾਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਕਹਿੰਦਾ ਗੁਰੂ ਕੀ ਰਸੋਈ ਤੋਂ ਕੁਲਵੰਤ ਵੀਰੇ, ਤੂੰ ਮੇਰਾ ਭਰਾ ਬਹੁਤ ਵੱਡਾ ਵਧਾਈ ਦਾ ਪਾਤਰ ਆ, ਵੀਰ ਗੁਰਜਿੰਦਰ ਭਾਜੀ, ਸਾਡੇ ਸਾਰੇ ਜਿੰਨੇ ਗੁਰੂ ਕੀ ਰਸੋਈ ਦੇ ਟੀਮ ਮੈਂਬਰ ਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ, ਇਹ 5 ਦਿਨ ਦਾ ਨਹੀਂ, ਇਹ ਲੱਗੇ ਹੋਏ ਨੂੰ 1.5 ਮਹੀਨਾ ਹੋ ਗਿਆ ਇਹਨਾਂ ਨੂੰ ਲੱਗੇ ਹੋਏ ਨੂੰ, ਜਿਨ੍ਹਾਂ ਨੇ ਦਿਨ ਰਾਤ ਇਹੀ ਸੋਚ ਕਿਹਨੂੰ ਜੱਜ ਸਿਲੈਕਟ ਕਰਨਾ, ਕਿਹਨੂੰ ਕੀਰਤਨ ਦੇ ਵਿੱਚ, ਕਿਹਨੂੰ ਕਵੀਸ਼ਰੀ ਦੇ ਵਿੱਚ ਆਪਾਂ ਜੱਜ ਬਣਾਉਣਾ। ਇਹ ਲੱਗਦਾ ਤਾਂ ਹੈਗਾ 5 ਦਿਨ ਦੀ, ਪਰ ਇਹਦੀ ਮਿਹਨਤ ਬਹੁਤ ਲੰਬੀ ਆ ਤੇ ਇੱਕ ਸੋਚ ਜਿਹੜਾ ਸਾਡਾ ਭਰਾ ਬਾਹਰ ਬੈਠਾ ਤੇ ਅੱਜ ਉਹ ਜਿਹੜੀ ਸੋਚ ਜਿਹੜੀ ਅੱਜ ਉਹ ਬੱਚੀ ਤੁਸੀਂ ਦੇਖ ਸਕਦੇ ਆ, ਪਪਲਪ੍ਰੀਤ ਕੌਰ, ਜਿਹੜੀ ਇਹ ਧੀ ਸਾਡੀ ਨੇ ਤੇ ਪਲਕਪ੍ਰੀਤ, ਸੌਰੀ, ਪਲਕਪ੍ਰੀਤ ਕੌਰ ਜਿਹੜੀ ਬੱਚੀ ਸਾਡੀ ਨੇ 5 ਲੱਖ ਦਾ ਇਨਾਮ ਜਿੱਤ ਕੇ ਜਿਹੜੀ ਇੱਕ ਵਾਰੀ ਵੀ ਦੱਸ ਦਿੱਤਾ ਵੀ ਜਿਹੜੇ ਇਨਾਮ ਜਿਹੜੇ ਆ ਹੋਰ ਕੰਪੀਟੀਸ਼ਨਾਂ 'ਚ ਨਹੀਂ, ਇਹਨਾਂ ਕੰਪੀਟੀਸ਼ਨਾਂ 'ਚ ਵੀ ਇੱਕ ਇਨਾਮ ਜਿੱਤੇ ਜਾ ਸਕਦੇ ਆ। ਤੇ ਇੰਨੇ ਇਨਾਮ ਇਹਨਾਂ ਭਰਾਵਾਂ ਨੇ ਦੱਸਤਾ, ਐਡੇ ਇਨਾਮ ਜਿਹੜੇ ਵੀ ਰੱਖੇ ਜਾ ਸਕਦੇ ਆ। ਤੇ ਇਸ ਕਰਕੇ ਇਦਾਂ ਦੇ ਗੁਰਮਤਿ ਮੁਕਾਬਲੇ ਹੋਣੇ ਚਾਹੀਦੇ ਆ, ਜੋ ਸਾਡੀਆਂ ਬੱਚੀਆਂ ਨੂੰ, ਬੱਚਿਆਂ ਨੂੰ ਜੋ ਇੱਧਰਲੇ ਰਾਹੇ ਅਸੀਂ ਪਾ ਸਕੀਏ ਤੋਂ ਗਾਂਹ। ਕਿਉਂਕਿ ਮੈਨੂੰ ਇੱਕ ਭੈਣ ਨਾਲ ਮੈਂ ਗੱਲ ਕਰਦਾ ਸੀ, ਭੈਣ ਨੇ ਇੱਕ ਬੜੀ ਵਧੀਆ ਗੱਲ ਕੀਤੀ ਕੁਲਵੰਤ।
ਹਾਂਜੀ।
ਕਹਿੰਦੇ ਵੀ ਬੱਚੀ ਅਸੀਂ ਜਿਹੜਾ ਮਾਪਿਆਂ ਦੇ ਨਾਂ ਨਾਲ ਬੱਚਿਆਂ ਨੂੰ ਪਛਾਣਦੇ, ਪਰ ਬੱਚਿਆਂ ਦੇ ਕਰਕੇ ਸਾਡੀ ਪਛਾਣ।
ਬਿਲਕੁਲ ਭਾਜੀ।
ਹਨਾ? ਤੇ
ਜਦੋਂ ਬੱਚੇ 'ਚ ਹੁਨਰ ਹੁੰਦਾ ਨਾ ਕੋਈ।
ਹੁਨਰ ਹੁੰਦਾ। ਫਿਰ ਕੰਪੀਟੀਸ਼ਨ ਇਹ ਬੱਚੀ ਨੇ ਪਹਿਲਾਂ ਵੀ ਕਾਫੀ ਜਿੱਤ ਚੁੱਕੀ ਹੈ।
ਹਾਂਜੀ।
ਤੇ 1000 ਬੱਚੇ ਚੋਂ ਇਸ ਬੱਚੀ ਦੇ ਜਿਹੜੇ ਚਾਰ ਸੀਗੇ ਜਿਹੜੇ ਕੰਪੀਟੀਸ਼ਨ, ਉਹ 1000 ਬੱਚੇ ਚੋਂ ਦੱਸਦੇ ਨਾ।
ਇਹ ਨਹੀਂ ਜਿਹੜਾ ਹਾਂਜੀ, ਹਾਂਜੀ, ਹਾਂਜੀ।
ਆਲ ਓਵਰ ਤਾਂ 5000 ਹੋ ਗਏ। ਤੇ ਆਲ ਓਵਰ ਤਾਂ 5000 ਬੱਚਾ, ਪਰ ਜਿਹੜਾ ਬਿਲਕੁਲ ਚਾਰ ਸਵਾਲ ਜਵਾਬ ਹੈ, ਚਾਰਾਂ ਚ ਹੀ ਜਿਹੜੇ ਕੰਪੀਟੀਸ਼ਨ, ਸਵਾਲ ਜਵਾਬ, ਕੀਰਤਨ, ਕਵਿਸ਼ਰੀ ਤੇ ਗੁਰਬਾਣੀ ਕੰਠ, ਤੇ ਇਹਨਾਂ ਚਾਰਾਂ ਦੇ ਵਿੱਚੋਂ ਕੰਪੀਟੀਸ਼ਨ ਬੱਚੀ ਨੇ ਜਿਹੜੀ ਪੂਰੀ ਆਪਣੀ ਬਾਜੀ ਮਾਰੀ ਆ।
ਗੁਰਬਾਣੀ ਕੰਠ।
ਧੀਏ, ਧੰਨਵਾਦ ਤੇਰਾ ਬਹੁਤ ਬਹੁਤ। ਸਾਨੂੰ ਸਾਰਿਆਂ ਨੂੰ ਇੱਕ ਪ੍ਰੇਰਣਾ ਆ, ਸਾਰੇ ਬੱਚੇ ਖੜੇ ਆ, ਜਿਹੜੀ ਵੀਡੀਓ ਵੀ ਜਾਣੀ ਆ ਉਹ ਵੀ ਸਾਰਿਆਂ ਲਈ ਪ੍ਰੇਰਣਾ ਬਣ ਕੇ ਇੱਕ ਸਾਬਤ ਹੋਊਗੀ। ਆਪਣੇ ਬੱਚਿਆਂ ਨੂੰ ਜ਼ਰੂਰ ਇੱਧਰ ਲਾਓ, ਇੱਕ ਤੇ ਗੁਰਬਾਣੀ ਕੰਠ ਦੇ ਜਾਂ ਸਾਰੇ ਇੱਧਰ ਲਾਓ, ਜਿਹੜਾ ਆਪਾਂ ਇੱਦਾਂ ਦੇ ਇਨਾਮ ਵੀ ਪ੍ਰਾਪਤ ਕਰ ਸਕਦੇ ਹਾਂ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰੇ ਵਧਾਈ ਦੇ ਪਾਤਰ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।